ਕਬੀਰ ਥੋੜੈ ਜਲ ਮਾਛਲੀ ਚੀਵਰ ਮੇਲੇ ਉਹ ਜਾਲ ਇਹ ਟੋਗਨੈ ਨਾ ਸੂਟ ਸੈ ਫਿਰ ਕਰ ਸਮੁੰਦ ਸਮਹਾਲ ਕਬੀਰ ਸਮੁੰਦ ਨਾ ਛੋਡੀ ਐ ਜੋ ਅਤਖਾਰੂ ਹੋਏ ਪੋਖਰ ਪੋਖਰ ਢੂਂਡਤੇ ਭਲੋ ਨਾ ਕਹੈ ਕੋਈ ਕਬੀਰ ਨੇ ਗੁਸਾਏ ਬਹਿ ਗਏ ਤਾਂਗੀ ਨਹੀਂ ਕੋਈ ਦੀਨ ਗਰੀਬ ਆਪਣੀ ਕਰਤੇ ਹੋਏ ਸੋਹੋਏ ਕਬੀਰ ਬੈਸਨੋ ਕੀ ਕੂਕਰ ਭਲੀ ਸਾਖਤ ਕੀ ਬੁਰੀ ਮਾਈ ਉਹਨੇ ਤ ਸੁਨੇ ਹਰ ਨਾਮ ਜਸ ਉਹ ਪਾਪ ਬਸਾਹਨ ਜਾਏ ਕਬੀਰ ਹਰ ਨਾ ਦੂਬਲਾ ਕਿਉ ਹਰਿਆ ਰਾਤਾਲ ਲਾਖ 에ਹੀਰੀ ਏਕ ਜੀਓ ਕਿਤਾਬਾਂ ਚੋਂ ਕਾਲ ਕਬੀਰ ਗੰਗਾ ਤੀਰ ਜੋ ਘਰ ਕਰਹਿ ਪੀਵਹਿ ਨਿਰਮਲ ਨੀਰ ਬਿਨ ਹਰ ਭਗਤ ਨਾ ਮੁਕਤੋ ਹੋਏ ਇਉ ਕਹਿ ਰਮੇ ਕਬੀਰ ਕਬੀਰ ਮਨ ਨਿਰਮਲ ਭਇਆ ਜੈ ਸਾ ਗੰਗਾ ਨੀਰ ਪਾਛੈ ਲਾਗੋ ਹਰ ਫਿਰੈ कहत कबीर कबीरा कबीर हर दी पीयारी चुना उजल पाए राम स्नेही तौ मिले दोनों वर्ण ग्वाए कबीर हर दी पीर तनहरै चून चिन्ह न रहाए भलेहारी ए प्रीत को जे जात वर्ण कुल जाए ਕਬੀਰ ਮੁਕਤ ਦੁਆਰਾ ਸੰਕੁਰਾ ਰਾਈ ਦਸੇ ਭਾਏ ਮਨ ਤੋਂ ਮੈ ਗਲ ਹੋਏ ਰਹਿਓ ਨਿਕਸੋ ਕਿਉ ਕਹਿ ਜਾਏ ਕਬੀਰ ਐਸਾ ਸਤਗੁਰ ਜੀ ਮਿਲੈ ਤੁਠਾ ਕਰੇ ਪਸਾਉ ਮੁਕਤ ਦੁਆਰਾ ਮੋਕਲਾ ਸਹਜੇ ਆਵੋ ਜਾਓ ਕਬੀਰ ਨਾ ਮੋਹੇ ਸ਼ਾਨ ਨਾ ਛਾਪਰੀ ਨਾ ਮੋਹੇ ਘਰ ਨਹੀਂ ਗਾਉ ਮਤ ਹਰ ਪੁੱਛੈ ਕੌਣ ਹੈ ਮੇਰੇ ਜਾਤ ਨਾ ਨਾ ਕਬੀਰ ਮੋਹੇ ਮਰਨੇ ਕਾ ਚਾਉ ਹੈ ਮਰੂੰ ਤਾ ਹਰ ਕੈ ਦਵਾਰ ਮਤ ਹਰ ਪੁੱਛੈ ਕੌਣ ਹੈ ਪਰਾ ਹਮਾਰੇ ਬਾਰ ਕਬੀਰ ਨਾ ਹਮ ਕੀਆ ਨਾ ਕਰਹੇਂਗੇ ਨਾ ਕਰ ਸਕੈ ਸਰੀਰ ਕਿਆ ਜਾਨੋ ਕਿਛ ਹਰ ਕੀਆ ਭਇਓ ਕਬੀਰ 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 ਸੁਪਨੇ ਹੂੰ ਬਰੜਾ ਏ ਕੈ ਜੇ ਮੁਖ ਨਿਕਸੈ ਰਾਮ ਤਾ ਕੇ ਪਗ ਕੀ ਪਾ ਨਹੀਂ ਮੇਰੇ ਤਨ ਕੋ ਚਾਮ ਕਬੀਰ ਮਾਟੀ ਕੇ ਹਮ ਪੂਤਰੇ ਮਾਨਸ ਰੱਖਿਓ ਨਾ ਚਾਰ ਦਿਸ ਕੇ ਪਹੋਨੇ ਵੱਡ ਵੱਡ ਰੁੰਦਾ ਠਾਉ ਕਬੀਰ ਮਹਦੀ ਕਰ ਘਾਲਿਆ ਆਪ ਪਸਾਏ ਪਸਾਏ ਤੈ ਸਹਿ ਬਾਤ ਨਾ ਪੂਛੀਐ ਕਬੋ ਨਾ ਲਾਈ ਪਾਇ ਕਬੀਰ ਜੇ ਦਰ ਆਵਤ ਜਾਤਿ ਉਹ ਹਟਕੈ ਨਾਹੀ ਕੋਈ ਸੋ ਦਰ ਕੈਸੇ ਛੋਡੀਐ ਜੋ ਦਰ ਐ ਸਾਹੁ ਹੋਈ ਕਬੀਰ ਡੂਬਾ ਥਾ ਪੈ ਉਬਰਿਓ ਗੁਨ ਕੀ ਲਹਿਰ ਚ ਭੱਕ ਜਬ ਦੇਖਿਓ ਬੇੜਾ ਜਰਜਰਾ ਤਬ ਉਤਰ ਪਰਿਓ ਹਉ ਫਰਕ ਕਬੀਰ ਪਾਪੀ ਭਗਤ ਨਾ ਭਾਵੇ ਹਰ ਪੂਜਾ ਨਾ ਸੁਹਾਈ ਮਾਖੀ ਚੰਦਨ ਪਰ ਹਰੈ ਜਹ ਬਿਗੰਧ ਤਹ ਜਾਇ ਕਬੀਰ ਬੈਦ ਮੂਆ ਰੋਗੀ ਮੂਆ ਮੂਆ ਸਭ ਸੰਸਾਰ ਏਕ ਕਬੀਰ ਆ ਨਾ ਮੂਆ ਜੇ ਨਾਹੀ ਰੋਵਨ ਹਾਰ ਕਬੀਰ RAM ਨਾ ਧਿਆਉ ਮੋਟੀ ਲਾਗੀ ਖੋਰ ਕਾਇਆ ਹਾਂਡੀ ਕਾਠ ਕੀ ਨਾ ਉਹ ਚੜਹਿ ਬਹੋਰ ਕਬੀਰ ਐਸੀ ਹੋਏ ਪਰੀ ਮਨ ਕੋ ਭਾਵਤਕੀਨ ਮਰਨੇ ਤੇ ਕਿਆ ਡਰਪਨਾ ਜਬ ਹਾਥ ਸਦੋਹ ਲਾਲੀਨ ਕਬੀਰ ਰਸ ਕੋ ਗਾਂਢੋ ਚੂਸੀਐ ਗੁਨ ਕੋ ਮਰੀਐ ਰੋਇ ਹਉ ਗੁਨੀਆਰੇ ਮਾਨਸੈ ਭਲੋ ਨਾ ਕਹਿ ਕੋਈ ਕਬੀਰ ਗਾਗਰ ਜਲ ਭਰੀ ਆਜ ਕਾਲ ਜਹ ਫੂਟ ਗੁਰ ਜੋ ਨਾ ਚੇਤਹਿ ਆਪਣੋ ਅਦ ਮਹਾਜ ਲੀਝੇਂਗੇ ਲੂਟ ਕਬੀਰ ਕੂਕਰ RAM ਕੋ ਮੁਤੀਆ ਮੇਰੋ ਨਾਓ ਗਲੇ ਹਮਾਰੇ ਜੇਵਰੀ ਜਹ ਖਿੰਚੈ ਤਹ ਜਾਓ ਕਬੀਰ ਜਪਨੀ ਕਾਠ ਕੀ ਕਿਆ ਦਿਖਲਾ ਵਹਿ ਲੋਇ ਹਿਰਦੈ ਰਾਮ ਨਾ ਚਿਤੈ ਇਹ ਜਪਨੀ ਕਿਆ ਹੋਇ ਕਬੀਰ ਬਿਰਹੋ ਭਯੰਗਮ ਮਨ ਬਸੈ ਮੰਤ ਨ ਮਾਨੈ ਕੋਇ ਰਾਮ ਬਿਯੋਗੀ ਨਾ ਜੀਐ ਜੀਐ ਤਾਂ ਬਉਰਾ ਹੋਏ ਕਬੀਰ 파ਰਸ ਚੰਦਨੈ ਤਿਨ ਹੈ ਏਕ ਸੁਗੰਧ ਤੇ ਮਿਲ ਤੇਉ ਊਤਮ ਭਏ ਲੋਹੋ ਕਾਠ ਨਿਰਗੰਧ ਕਬੀਰ ਜਮ ਕਾਠੇਂਗਾ ਬੁਰਾ ਹੈ ਉਹ ਨਹੀਂ ਸਹਿਆ ਜਾਏ ਏਕ ਜੋ ਸਾਧੂ 모ਹੇ ਮਿਲੇਉ ਤਿਨ ਲੀਆ ਅੰਚਲ ਲਾਏ ਕਬੀਰ ਬੈਦ ਕਹਿ ਹੋਹੀ ਭਲਾ ਦਾਰੂ ਮੇਰੇ ਵਸ ਇਹ ਤੋ ਬਸਤ ਗੋਪਾਲ ਕੀ ਜਬ ਭਾਵੈ ਲੇ ਖਾਸ ਕਬੀਰ ਨੋ ਬਤ ਆਪਣੀ ਦਿਨ ਦਸ ਲਿਹੋ ਬੁਝਾਇ ਨਦੀ ਨਾਵ ਸੰਜੋਗ ਜਿਉ ਬਹੁਰ ਨਾ ਮਿਲ ਹੈ ਆਇ ਕਬੀਰ ਸਾਤ ਸਮੁੰਦਹਿ ਮਸ ਕਰੂੰ ਕਲਮ ਕਰੂੰ ਬਨਰਾਇ ਬਸਦਾ ਕਾਗਦ ਜੋ ਕਰੂੰ ਹਰ ਜਸ ਲਿਖਣ ਨਾ ਜਾਏ ਕਬੀਰ ਜਾਤ ਜਲਾਹਾ ਕਿਆ ਕਰੈ ਹਿਰਦੈ ਬਸੇ ਗੋਪਾਲ ਕਬੀਰ ਰਮਈਆ ਕੰਠ ਮਿਲ ਚੂਕਹਿ ਸਰਬ ਜੰਜਾਲ ਕਬੀਰ ਐਸਾ ਕੋ ਨਹੀਂ ਮੰਦਰ ਦੇ ਜਰਾਏ ਪੰਜੋਂ ਲੜਕੇ ਮਾਰਕੈ ਰਹਿ ਰਾਮ ਲਿਓ ਲਾਈ ਕਬੀਰ ਐਸਾ ਕੋ ਨਹੀਂ ਇਹੋ ਤਨ ਦੇਵੇ ਫੂਕ ਅੰਦਾ ਲੋਗ ਨਾ ਜਾਣੇ ਰਹਿਉ ਕਬੀਰਾ ਕੂਕ ਕਬੀਰ ਸਤੀ ਪੁਕਾਰੈ ਚਿਹ ਚੜੀ ਸੁਨੋ ਬੀਰ ਮਸਾਨ ਲੋਗ ਸੁਭਾਇਆ ਚੱਲ ਗਇਓ ਹਮ ਤੁਮ ਕਾਮ ਨਿਦਾਨ ਕਬੀਰ ਮਨ ਪੰਖੀ ਭਇਓ ਉਡ ਉਡ ਦਹਿ ਦਿਸ ਜਾਏ ਜੋ ਜੈਸੀ ਸੰਗਤ ਮਿਲੈ ਸੋ ਤੈ ਸੋ ਫਲ ਖਾਏ ਕਬੀਰ ਜਾ ਕੋ ਖੋਜਤੇ ਪਾਇਓ ਸੋਈ ਠੋਰ ਸੋਈ ਫਿਰ ਕਹਿ ਤੂੰ ਭਇਆ ਜਾ ਕੋ ਕਹਤਾ ਔਰ ਕਬੀਰ ਮਾਰੀ ਮਰੂ ਕੋ ਸੰਗ ਕੀ ਕੇਲੇ ਨਿਕਟ ਜੋ 베ਰਾ ਉਹ ਝੂਲਾ ਉਹ ਚੀਰੀਐ ਸਾਖਤ ਸੰਗ ਨਾ ਹੀਰ ਕਬੀਰ ਭਾਰ ਪਰਾਈ ਸਿਰ ਚਰੈ ਚੱਲਿਓ ਚਾਹੈ ਬਾਤ ਆਪਣੇ ਭਾਰ ਨਾ ਡਰੈ ਆਗੈ ਔਖਟ ਘਾਟ ਕਬੀਰ ਬਨਕੀ ਦਾਦੀ ਲاکਰੀ ਠਾੜੀ ਕਰੈ ਪਕਾਰ ਮਤਬਾਸ ਪਰੋਂ ਲੋਹਾਰ ਕੀ ਜਾਰੈ ਦੂਜੀ ਬਾਰ ਕਬੀਰ ਏਕ ਮਰੰਤੇ ਦੋਏ ਮੂਏ ਦੋਏ ਮਰੰਤੇ ਤਹ ਚਾਰ ਚਾਰ ਮਰੰਤੇ ਸਹਿ ਮੂਏ ਚਾਰ ਪੁਰਖ ਦੋਏ ਨਾਰ ਕਬੀਰ ਦੇਖ ਦੇਖ ਜਗ ਢੁੰਡਿਆ ਕਹੂ ਨਾ ਪਾਇਆ ਥੋਰ ਜਿਨ ਹਰ ਕਾ ਨਾਮ ਨਾ ਚੇਤਿਓ ਕਹਾ ਪੁਲਾਨੀ ਔਰ ਕਬੀਰ ਸੰਗਤ ਕਰਿਐ ਸਾਧਕੀ ਅੰਤ ਕਰੈ ਨਿਰਵਾਉ ਸਾਖਤ ਸੰਗ ਨਾ ਕੀਜੀਐ ਜਾ ਤੈ ਹੋਇ ਬਨਾਹ ਕਬੀਰ ਜਗ ਮੈਂ ਚੇਤਿਓ ਜਾਨਕੈ ਜਗ ਮੈਂ ਰਹਿਉ ਸਮਾਇ ਜਿਨ ਹਰਿ ਕਾ ਨਾਮ ਨਾ ਚੇਤਿਓ ਬਦ ਹੈ ਜਨਮੇ ਆਇ ਕਬੀਰ ਆਸਾ ਕਰੀਐ ਰਾਮ ਕੀ ਅਵਰੈ ਆਸ ਨਰਾਸ ਨਰਕ ਪਰਹਿ ਤੇ ਮਾਨਈ ਜੋ ਹਰ ਨਾਮ ਅਦਾਸ ਕਬੀਰ ਸਿੱਖ ਸਾਖਾ ਬਹੁਤੇ ਕੀਏ ਕੇਸੋਂ ਕਿਉ ਨਾਮੀਤ ਚਾਲੇ ਤੇ ਹਰ ਮਿਲਨ ਕੋ ਵਿਚੈ اٹਕਿਓ ਚੀਤ ਕਬੀਰ ਕਾਰਨ ਬਪਰਾ ਕਿਆ ਕਰੈ ਜਉ ਰਾਮ ਨਾ ਕਰੈ ਸਹਾਈ ਜਿਹ ਜਿਹ ਡਾਲੀ ਪਗ ਧਰਉ ਸੋਈ ਮੁਰ ਮੁਰ ਜਾਏ